ਆ ਕਿਵੇਂ ਬੈਠਾ ਹੈ? ਢਿੱਲਾ ਜਿਹਾ ਹੋ ਕੇ ਬੈਠਾ ਹੈ। ਕੋਈ ਨਹੀਂ, ਅੱਜ ਇਹਦੀ ਮੈਂ ਵਜਾਣਾ ਫਿਰ ਮੱਕੀ। ਉਧਰ ਮੈਨੂੰ ਕਿਵੇਂ ਮਖੌਲ ਜੇ ਕਰਦਾ ਸੀ ਪਾਊ। ਚੱਲ ਆ ਚੱਲੀਏ, ਅੱਜ ਨੂੰ ਪੁੱਛਨੇ ਆ। ਪਾਊ, ਕਿਵੇਂ ਢਿੱਲਾ ਜਿਹਾ ਬੈਠਾ ਹੋਇਆ ਏ? ਤੂੰ ਮੈਨੂੰ ਯਾਰ ਉਹ ਗਵਾਂਢੀ ਆਪਣੇ ਦੇ ਵਿਆਹ ਤੇ ਕੋਈ ਨਹੀਂ ਦਿਸੇ ਪਾਊ ਯਾਰ, ਮੈਂ ਤੈਨੂੰ ਲੱਭਦਾ ਫਿਰਾਂ, ਤੂੰ ਮੈਨੂੰ ਲੱਭਾ ਹੀ ਕੋਈ ਨਹੀਂ ਯਾਰ, ਕੀ ਚੱਕਰ ਕੀ ਯਾਰ ਬਣ ਗਿਆ?
ਯਾਰ, ਮੈਨੂੰ ਘਰੋਂ ਨਹੀਂ ਲਿਜਾਂਦੇ ਆ ਤੇ ਮੈਂ ਹੁਣ ਕੀ ਕਰਾਂ? ਕਹਿੰਦੇ ਤੂੰ ਪੱਠੇ ਵੱਢ, ਤਾਂ ਗੱਲੋਂ, ਹੋਰ ਕੋਈ ਚੱਕਰ ਨਹੀਂ ਹੈਗਾ।
ਚੱਲ ਜੱਸੇ ਯਾਰ, ਤੂੰ ਟੈਨਸ਼ਨ ਨਾ ਲੈ, ਮੇਰੇ ਹੁੰਦੇ ਆ ਤੇ ਭਰਾ ਦੇ ਹੁੰਦੇ ਟੈਨਸ਼ਨ ਨਾ ਲੈ। ਆਪਾਂ ਗੂਗਲ ਤੋਂ ਪੁੱਛਨੇ ਵੀ ਤੇਰੇ ਘਰ ਦੇ ਤੈਨੂੰ ਕਿਉਂ ਨਹੀਂ ਜਾਂਦੇ। ਲੈ ਪੁੱਛ ਖਾਵਾਂ।
ਏ ਗੂਗਲ, ਮੈਨੂੰ ਦੱਸ ਕਿ ਮੇਰੇ ਘਰ ਦੇ ਮੈਨੂੰ ਕਿਉਂ ਨਹੀਂ ਵਿਆਹ ਤੇ ਲਿਜਾਂਦੇ, ਵੀ ਕੀ ਕੀਤਾ ਹੈ?
ਵਿਆਹ ਤੇ ਉਹਨਾਂ ਤੈਨੂੰ ਸਵਾਲ ਜਾਣਾ, ਉੱਥੋਂ ਸਾਰੇ ਗੁਲਾਬ ਜਾਮਣ ਤੂੰ ਚੋਰੀ ਕਰ ਲੈਣਾ, ਤੂੰ ਫਿਰ ਆਖਣਾ ਮੈਨੂੰ ਲੈ ਕੇ ਨਹੀਂ ਜਾਂਦੇ ਮੇਰੇ ਘਰ ਦੇ ਵਿਆਹ ਤੇ।